ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਹੈਗਾ ਪਾਰਟ ਟੂ, ਆਪਣੀ ਚੂਲੇ ਔਰ ਪੱਟ ਦੀ ਚਰਬੀ ਨੂੰ ਕਿਵੇਂ ਘਟਾ ਸਕਦੇ ਹਾਂ, ਹਿਪ ਐਂਡ ਥਾਈ ਫੈਟ ਨੂੰ ਕਿਵੇਂ ਘਟਾ ਸਕਦੇ ਹਾਂ। ਪਾਰਟ ਪਹਿਲੇ ਦੇ ਵਿੱਚ ਆਪਾਂ ਨਾਰਮਲ ਐਕਸਰਸਾਈਜ਼ ਦੱਸੀਆਂ ਸੀ, ਹੁਣ ਆਪਾਂ ਪਾਰਟ ਟੂ ਜਿਹੜੀਆਂ ਤੁਸੀਂ ਉਹ ਕਸਰਤਾਂ ਕਰਨੀਆਂ ਨੇ ਉਸ ਤੋਂ ਬਾਅਦ ਇਹ ਕਸਰਤਾਂ ਨਾਲ ਐਡ ਕਰਨੀਆਂ ਨੇ। ਸੋ ਤੁਹਾਨੂੰ ਸਭ ਤੋਂ ਪਹਿਲਾਂ ਪਾਰਟ ਵਨ ਦੇਖਣਾ ਵੀ ਬਹੁਤ ਜ਼ਰੂਰੀ ਹੋਏਗਾ, ਕਿਉਂਕਿ ਇਹ ਕਸਰਤਾਂ ਉਹਨਾਂ ਲਈ ਹਨ ਜਿਹੜੇ ਲੋਕ ਮਨਪਸੰਦ ਦੇ ਆਪਣੇ ਕੱਪੜੇ ਨਹੀਂ ਪਾ ਸਕਦੇ। ਪ੍ਰੈਗਨੈਂਸੀ ਤੋਂ ਬਾਅਦ ਔਰਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਉਹਨਾਂ ਦੇ ਹਿੱਪ ਦਾ ਸਾਈਜ਼ ਔਰ ਥਾਈ ਦਾ ਸਾਈਜ਼ ਵੱਡੇ ਹੋਣ ਲੱਗ ਜਾਂਦੇ ਆ, ਜਿਸ ਕਰਕੇ ਉਹਨਾਂ ਨੂੰ ਕਈ ਵਾਰੀ ਕੱਪੜੇ ਪਾਉਣ ਦੇ ਵਿੱਚ ਸ਼ਰਮ ਮਹਿਸੂਸ ਹੁੰਦੀ ਹੈ। ਸੋ ਅੱਜ ਤੋਂ ਬਾਅਦ ਤੁਸੀਂ ਘਬਰਾਉਣਾ ਨਹੀਂ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਆਪਣੇ ਥਾਈ ਔਰ ਆਪਣੇ ਜਿਹੜੇ ਤੁਹਾਡੇ ਹਿੱਪ ਨੇ ਉਹਨਾਂ ਦਾ ਫੈਟ ਘਟਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਗਿਆਰਾਂ ਸਾਲਾਂ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਨਾਲ ਦੀ ਨਾਲ ਹੀ ਡਾਕਟਰ ਵਿਭਾ ਸਰਾਂ, ਜੋ ਕਿ ਮੇਰੇ ਧਰਮ ਪਤਨੀ ਮੇਰੇ ਨਾਲ ਮੇਰੇ ਨਾਲ ਕਲੀਨਿਕ ਤੇ ਕੰਮ ਕਰਦੇ ਨੇ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Doctor Gursher Vlogs YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਕੁਰਸੀ ਦੀ ਮਦਦ ਨਾਲ ਹੀ ਐਕਸਰਸਾਈਜ਼ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਕਰਾਂਗੇ ਫਰੰਟ ਕਿਕਿੰਗ, ਫਿਰ ਆਪਾਂ ਕਰਾਂਗੇ ਸਾਈਡ ਕਿਕਿੰਗ, ਫਿਰ ਆਪਾਂ ਕਰਾਂਗੇ ਬੈਕ ਜਾਂ ਰਿਵਰਸ ਕਿਕਿੰਗ। ਇਸ ਨਾਲ ਕੀ ਹੋਏਗਾ, ਜਿਹੜੇ ਆਪਣੇ ਪੱਟ ਦੇ ਮਸਲਸ ਨੇ ਜਾਂ ਆਪਣੇ ਜਿਹੜੇ ਚੂਲੇ ਦੇ ਮਸਲਸ ਨੇ, ਇਹਨਾਂ ਦਾ ਜਿਹੜਾ ਮਾਸਪੇਸ਼ੀਆਂ ਜਿਹੜੀਆਂ ਮਸਲ ਵੇਸਟਿੰਗ ਹੋ ਜਾਂਦੀ ਹੈ, ਉਸ ਤੋਂ ਭਾਰ ਘਟਣਾ ਹੌਲੀ-ਹੌਲੀ ਸ਼ੁਰੂ ਹੋਏਗਾ। ਜਦੋਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ, ਸਟਾਰਟਿੰਗ ਦੇ ਵਿੱਚ ਤੁਹਾਡੇ ਥੋੜਾ ਥੋੜਾ ਦਰਦ ਹੋਏਗਾ, ਸੋ ਤੁਸੀਂ ਘਬਰਾਉਣਾ ਨਹੀਂ। ਤਿੰਨ ਚਾਰ ਦਿਨ ਦਰਦ ਹੋਣਾ ਇੱਕ ਆਮ ਗੱਲ ਹੈ। ਸੋ ਕਸਰਤਾਂ ਸ਼ੁਰੂ ਕਰਨ ਲੱਗੇ ਆ। ਪਹਿਲੀ ਕਸਰਤ ਕੁਰਸੀ ਦਾ ਮਦਦ ਲੈ ਕੇ ਆਪਾਂ ਇਦਾਂ ਖੜ ਜਾਂਗੇ ਔਰ ਫਰੰਟ ਕਿੱਕ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਮਤਲਬ ਜਿੰਨਾ ਤੁਸੀਂ ਚੱਕ ਸਕਦੇ ਹੋ ਉਨੀ ਚੱਕਣੀ। ਇਹ ਹੋ ਗਈ ਪਹਿਲੀ ਕਸਰਤ, ਇਸ ਦੇ ਤਿੰਨ ਸੈੱਟ ਲਾਉਣੇ ਆ। ਇੱਕ ਵਾਰੀ ਦੁਬਾਰਾ ਦੇਖ ਲਓ ਧਿਆਨ ਨਾਲ। ਸਿੱਧੇ ਖੜ ਕੇ ਲੱਤ ਉੱਪਰ ਚੱਕਣੀ ਹੈ। ਇੱਕ, ਦੋ, ਜਿੰਨੀ ਵੱਧ ਤੋਂ ਵੱਧ ਚੱਕ ਸਕਦੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਪਹਿਲੀ ਕਸਰਤ, ਇਸ ਦੇ ਤਿੰਨ ਸੈੱਟ ਲਾਉਣੇ ਆ। ਦੂਸਰੀ ਕਸਰਤ ਕੀ ਹੈ? ਸਾਈਡ ਕਿਕਿੰਗ। ਸਿੱਧੇ ਖੜ ਕੇ ਕੁਰਸੀ ਦਾ ਹੀ ਸਹਾਰਾ ਲਵਾਂਗੇ ਔਰ ਸਾਈਡ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ ਗੱਲ ਦਾ ਧਿਆਨ ਰੱਖੀ, ਜ਼ਿਆਦਾ ਟੇਢੇ ਹੋ ਕੇ ਆਏਂ ਨਹੀਂ ਕਰਨਾ, ਇਹ ਗਲਤ ਹੈ। ਜਿੰਨਾ ਸਿੱਧੇ ਖੜ ਸਕਦੇ ਹੋ ਓਨਾ ਖੜ ਕੇ ਕਰਿਓ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ, ਦਸ ਦਸ ਵਾਰੀ ਦੇ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਤੀਜੀ ਕਸਰਤ ਕੀ ਹੈ? ਰਿਵਰਸ ਕਿਕਿੰਗ ਜਾਂ ਬੈਕ ਕਿਕਿੰਗ। ਸਿੱਧੇ ਖੜ ਜਾਂਗੇ, ਕੁਰਸੀ ਦਾ ਸਹਾਰਾ ਲਵਾਂਗੇ ਔਰ ਲੱਤ ਪਿੱਛੇ ਨੂੰ ਲੈ ਕੇ ਜਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦਾ ਵੀ ਧਿਆਨ ਰੱਖਣਾ, ਇਹ ਨਹੀਂ ਵੀ ਜ਼ਿਆਦਾ ਅੱਗੇ ਨੂੰ ਜਾ ਕੇ ਆਏਂ ਆਏਂ ਕਰੀ ਜਾਣਾ, ਇਹ ਰੋਂਗ ਹੋਏਗਾ। ਜਿੰਨਾ ਸਿੱਧਾ ਖੜ ਕੇ ਕਰੋਗੇ ਉਨੀ ਤੁਹਾਡੀ ਜਿਹੜੀ ਫਰੰਟ ਵਾਲੇ ਆਹ ਵਾਲੇ ਮਸਲਸ ਨੇ, ਇਹਨਾਂ ਦਾ ਭਾਰ ਤੁਹਾਡਾ ਘਟੇਗਾ, ਇਹਨਾਂ ਦਾ ਫੈਟ ਤੁਹਾਡਾ ਘਟੇਗਾ। ਸੋ ਇੱਕ ਵਾਰ ਦੁਬਾਰਾ ਦੇਖ ਲਓ, ਸਿੱਧੇ ਖੜ ਗਏ ਔਰ ਲੱਤ ਪਿੱਛੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਦਸ ਦਸ ਦੇ ਤਿੰਨ ਸੈੱਟ ਲਾਓ। ਤਿੰਨ ਕਸਰਤਾਂ ਕੀਤੀਆਂ, front kicking, side kicking, back kicking. So ਤਿੰਨ ਤਿੰਨ ਸੈੱਟ ਲਾਉਣੇ ਆ ਔਰ ਦਸ ਦਸ ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਤਿੰਨ ਹੋ ਗਈਆਂ। ਚੌਥੀ ਕਸਰਤ ਨੀ ਲੰਜਸ। ਕਿਵੇਂ ਕਰਾਂਗੇ? ਧਿਆਨ ਨਾਲ ਦੇਖੋ। ਕੁਰਸੀ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਬੜਾ ਆਸਾਨ ਤਰੀਕਾ, ਪਹਿਲਾਂ ਆਪਾਂ ਇੱਕ ਗੋਡਾ ਅੱਗੇ ਲੈ ਜਾਣਾ ਔਰ ਇਸ ਨੂੰ ਮੋੜ ਲੈਣਾ, ਇੱਕ ਲੱਤ ਪਿੱਛੇ ਰਹੇਗੀ ਔਰ ਇਹ ਅੱਡੀ ਉੱਪਰ ਚੱਕ ਦੇਣੀ ਹੈ। ਔਰ ਇੱਥੇ ਆਪਾਂ ਆਪਾਂ ਨੂੰ ਬੈਲੈਂਸ ਬਣਾ ਕੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜਿੰਨੀ ਆਹ ਚੀਜ਼ ਥੱਲੇ ਜਾਏਗੀ ਉਨਾ ਇੱਥੇ ਮਾਸ ਦੇ ਖਿਚਾਅ ਪਏਗਾ। ਇਸ ਨੂੰ ਵੀ ਤੁਸੀਂ ਦਸ ਦਸ ਦੇ ਤਿੰਨ ਸੈੱਟ ਲਾਉਣੇ, ਦੋਨੋਂ ਸਾਈਡ ਕਰਨੀ। ਹੁਣ ਦੂਜੇ ਸਾਈਡ ਕਰਕੇ ਦਿਖਾਉਂਦੇ ਹਾਂ। ਆਪਾਂ ਖੱਬੀ ਲੱਤ ਅੱਗੇ ਲੈ ਗਏ ਔਰ ਗੋਡਾ ਮੋੜ ਲਿਆ, ਇਹ ਆਪਾਂ ਪਿੱਛੇ ਰੱਖੀ ਔਰ then ਇੱਥੇ ਥੱਲੇ ਫੇਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਆਪਾਂ ਦਸ ਦਸ ਦੇ ਤਿੰਨ ਸੈੱਟ ਲਾਉਣੇ। ਇਹ ਹੋ ਗਿਆ ਤੁਹਾਡਾ ਨੀ ਲੰਜਸ ਐਕਸਰਸਾਈਜ਼। ਇਹ ਕਸਰਤਾਂ ਸੀ ਜਿਹੜੀਆਂ ਤੁਸੀਂ ਖੜ ਕੇ ਕਰਨੀਆਂ। ਹੁਣ ਕਸਰਤਾਂ ਕਰਨੀਆਂ ਆਪਾਂ ਮੈਟ ਤੇ, ਬੈੱਡ ਤੇ ਵੀ ਕਰ ਸਕਦੇ ਹੋ, ਭੁੰਜੇ ਵੀ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਤੁਸੀਂ ਕੀ ਕਰਨਾ, ਦੋਨੋਂ ਬਾਹਾਂ ਇੱਥੇ ਰਹਿਣਗੀਆਂ ਔਰ ਤੁਹਾਡਾ ਇੱਕ ਗੋਡਾ ਦੋਨਾਂ ਹੱਥਾਂ ਦੇ ਵਿਚਾਲੇ ਆ ਜਾਏਗਾ ਇਦਾਂ ਕਰਕੇ। ਧਿਆਨ ਨਾਲ ਦੇਖੋ, ਇਦਾਂ ਆ ਜਾਏਗਾ, ਇਦਾਂ, ਇਹ ਇਸ ਪੋਜੀਸ਼ਨ ਦੇ ਵਿੱਚ। ਔਰ then ਤੁਸੀਂ ਕੀ ਕਰਨਾ, ਇਦਾਂ ਆ ਗਏ ਔਰ ਇਹ ਆਪਣੀ ਜਿਹੜੀ ਪੈਰ ਆ, ਇਹ ਜਿਹੜਾ ਪੈਰ ਪਿੱਛੇ ਦਿਖ ਰਿਹਾ ਹੋਵੇਗਾ ਤੁਹਾਨੂੰ, ਇਸ ਨੂੰ ਉੱਪਰ ਚੱਕ ਦੇਣਾ ਔਰ ਥੱਲੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਚੌਂਕੜੀ ਮਾਰ ਕੇ ਬੈਠ ਜਿਓ ਜਾਂ ਫਿਰ ਆਰਾਮ ਕਰਨਾ, ਥੱਕ ਗਏ ਤਾਂ ਪੈ ਵੀ ਸਕਦੇ ਹੋ। ਕੁਝ ਸੈਕਿੰਡ ਆਰਾਮ ਕਰਨ ਤੋਂ ਬਾਅਦ ਫਿਰ ਉੱਠ ਜਾਣਾ ਤੁਸੀਂ, ਫਿਰ ਇਹੀ ਕਸਰਤ ਕਰਨੀ ਸ਼ੁਰੂ ਕਰਨੀ ਹੈ ਤੁਸੀਂ। ਦੇਖੋ ਧਿਆਨ ਨਾਲ, ਹੁਣ ਤੁਹਾਨੂੰ ਸੱਜੇ ਪਾਸੇ ਕਰਕੇ ਦਿਖਾਉਂਦੇ ਆ। ਇਹ ਹੱਥ ਅੱਗੇ ਆ ਗਿਆ ਪੈਰ ਔਰ ਇਹ ਹੱਥ ਇੱਥੇ ਨੇ, ਦੇਖੋ ਤੁਸੀਂ, ਔਰ ਇੱਥੇ ਗੋਡਾ ਵਿਚਾਲੇ ਰਹੇਗਾ, ਹੱਥ ਸਾਈਡ ਤੇ। ਔਰ ਦੇਖੋ ਉੱਪਰ ਇੱਕ, ਦੋ, ਤਿੰਨ, ਚਾਰ, ਪੰਜ। ਸ਼ਾਇਦ ਗੋਡਾ ਦਿਖਦਾ ਨਾ ਹੋਵੇ, ਗੋਡਾ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ ਤੁਹਾਨੂੰ। ਗੋਡੇ ਦੀ ਕੀ ਪੋਜੀਸ਼ਨ ਰਹੇਗੀ, ਦੇਖੋ ਇਦਾਂ ਰਹੇਗਾ ਇਹ, ਇਦਾਂ, ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਤੁਸੀਂ ਪੰਦਰਾਂ ਪੰਦਰਾਂ ਦੇ ਤਿੰਨ ਸੈੱਟ ਲਾਉਣੇ ਆ ਔਰ ਦੋਨੋਂ ਸਾਈਡ ਲਾਉਣੇ ਆ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਆਪਾਂ ਤੁਹਾਨੂੰ ਲਾਸਟ ਛੇਵੀਂ ਐਕਸਰਸਾਈਜ਼ ਕਰਕੇ ਦਿਖਾਉਣ ਲੱਗੇ ਆ। ਇਹਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਅਗੇਨ ਫਿਗਰ ਆਫ ਫੋਰ ਚਾਵਾਂਗੇ, ਪਰ ਇਸ ਦੇ ਵਿੱਚ ਆਪਾਂ ਇੱਕ ਲੱਤ ਅੱਗੇ ਲਿਆਉਣੀ ਔਰ ਦੋਨੇ ਕੂਹਣੀਆਂ ਥੱਲੇ ਲਾ ਦੇਣੀਆਂ ਇਦਾਂ ਕਰਕੇ, ਔਰ then ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਧਿਆਨ ਨਾਲ ਦੇਖੋ, ਦੋਨੇ ਆਪਾਂ ਹੱਥ ਫਿਗਰ ਆਫ ਫੋਰ ਚ ਆਏ ਔਰ ਇਹ ਲੱਤ ਅੱਗੇ ਲਿਆਂਦੀ, ਇਹ ਕੂਹਣੀਆਂ ਥੱਲੇ ਲਾ ਲੈਣੀਆਂ ਇਦਾਂ ਕਰਕੇ, ਫਿਰ ਲੱਤ ਪਿੱਛੋਂ ਉੱਪਰ ਚੱਕ ਕੇ ਇਦਾਂ ਇੱਕ। ਦੇਖੋ ਧਿਆਨ ਨਾਲ, ਇਹ ਆਪਾਂ ਲੱਤ ਅੱਗੇ ਲਿਆਂਦੀ, ਦੋਨੋਂ ਕੂਹਣੀਆਂ ਥੱਲੇ ਲਾ ਦੇਣੀਆਂ ਨੇ ਔਰ ਪਿਛਲੀ ਲੱਤ ਉੱਪਰ ਉਵੇਂ ਜਿਵੇਂ ਸਾਈਡ ਤੋਂ ਤੁਸੀਂ ਦੇਖੀ ਸੀ। ਪੰਦਰਾਂ ਵਾਰੀ ਚੱਕਾਂਗੇ ਔਰ ਆਰਾਮ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ ਔਰ ਇਹ ਵੀ ਕਸਰਤ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਦੋਨੋਂ ਸਾਈਡ ਕਰਨੀ ਆ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਸੀਂ ਆਪਣੇ ਪੱਟ ਔਰ ਚੂਲੇ, ਥਾਈ ਔਰ ਹਿੱਪ ਦੀ ਜਿਹੜੀ ਤੁਹਾਡਾ ਫੈਟ ਹੈ, ਜਿਹੜਾ ਤੁਹਾਡਾ ਮਸਲ ਵੇਸਟ ਹੋ ਗਿਆ ਹੈ, ਉਸ ਨੂੰ ਤੁਸੀਂ ਘਟਾ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਜਲਦ ਪਾਰਟ ਥ੍ਰੀ ਨਾਲ। ਸਤਿ ਸ਼੍ਰੀ ਅਕਾਲ ਜੀ।